ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਆਠ ਪਹਿਰ ਉਦਕ ਇਸਨਾਨੀ, ਸਦ ਹੀ ਭੋਗ ਲਗਾਏ ਸੁਗਿਆਨੀ। ਬਿਰਥਾ ਕਾਹੂ ਛੋਡੈ ਨਾਹੀ, ਬਹੁਰ ਬਹੁਰ ਤਿਸ ਲਾਗਹਿ ਪਾਈ। ਸਾਲਗ੍ਰਾਮ ਹਮਾਰੈ ਸੇਵਾ, ਪੂਜਾ ਅਰਚਾ ਬੰਦਨ ਦੇਵ। ਰਹਾਉ। ਘੰਟਾ ਜਾ ਕਾ ਸੁਣੀਐ ਚਉਕੁੰਠ, ਆਪਣ ਜਾ ਕਾ ਸਦਾ ਬੈਕੁੰਠ। ਜਾ ਕਾ ਚਵਰ ਸਭ ਊਪਰ ਝੂਲੈ, ਤਾ ਕਾ ਧੂਪ ਸਦਾ ਪ੍ਰਫੁੱਲੈ। ਘਟ ਘਟ ਸੰਪਟ ਹੈ ਰੇ ਜਾ ਕਾ, ਅਭਾਗ ਸਭਾ ਸੰਗ ਹੈ ਸਾਧੈ। ਆਰਤੀ ਕੀਰਤਨ ਸਦਾ ਆਨੰਦ, ਮਹਿਮਾ ਸੁੰਦਰ ਸਦਾ ਬੇਅੰਤ। ਜਿਸਹਿ ਪ੍ਰਾਪਤ ਤਿਸ ਹੀ ਲਹਿਣਾ, ਸੰਤ ਚਰਨ ਓਹ ਆਇਓ ਸਰਣ। ਹਾਥ ਚੜਿਓ ਹਰ ਸਾਲਗ੍ਰਾਮ, ਕਹੁ ਨਾਨਕ ਗੁਰ ਕੀਨੋ ਦਾਨ। ਜਿਸਹਿ ਪ੍ਰਾਪਤ ਤਿਸ ਹੀ ਲਹਿਣਾ, ਸੰਤ ਚਰਨ ਓਹ ਆਇਓ ਸਰਣ। ਹਾਥ ਚੜਿਓ ਹੈ ਸਾਲਗਿਰਾਮ, ਕਹੁ ਨਾਨਕ ਗੁਰ ਕੀਨੋ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ, ਸਦ ਹੀ ਸੁਖ ਲਹੀਐ।
ਮੈਂ ਨਹੀਂ ਕਿਛ ਹੋ ਨਹੀਂ, ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇਐ ਤੇਹਾ ਹਉ ਕਰੀ ਵਖਿਆਣ। ਸੋ ਗੁਰੂ ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ, ਅੰਮ੍ਰਿਤ ਵੇਲਾ ਸੁਹੇਲਾ ਬਖਸ਼ਿਸ਼ ਕੀਤਾ ਹੈ, ਜਿਹਨੂੰ ਸਤਿਗੁਰੂ ਦੀ ਪਾਵਨ ਬਾਣੀ ਕਹਿੰਦੀ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸੱਚੇ ਨਾਮ ਦੀ ਵਡਿਆਈ ਸਿਫਤ ਸ਼ਲਾਘਾ ਕਰਨ ਦਾ, ਇੰਜ ਕਹਿ ਲਈਏ ਸਤਿਗੁਰਾਂ ਦੀ ਸੇਵਾ ਸਿਮਰਨ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਜੋ ਕਿ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਨਹੀਂ ਤਾਂ ਭਾਈ ਕਈਆਂ ਨੂੰ ਇਹ ਵੀ ਨਸੀਬ ਨਹੀਂ ਹੁੰਦਾ। ਆਓ ਵਿਚਾਰ ਨਾਲ ਜੁੜੀਏ ਜੋ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਜੋ ਕਿ ਉਥਾਨਕਾ ਹੈ ਵੀ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ, ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ ਤੇ ਹੋਰ ਪਤਵੰਤੇ ਸੱਜਣ ਜਦੋਂ ਉਸਾਰੀ ਅੰਮ੍ਰਿਤਸਰ ਦੇ ਪਾਵਨ ਸਰੋਵਰ ਦੀ ਚੱਲ ਰਹੀ ਸੀ ਤੇ ਉਸ ਸਮੇਂ ਸਤਿਗੁਰੂ ਅੰਮ੍ਰਿਤ ਵੇਲੇ, ਦੁਪਹਿਰ ਵੇਲੇ ਤੇ ਸੰਧਿਆ ਵੇਲੇ ਪਰਿਕਰਮਾ ਜ਼ਰੂਰ ਕਰਦੇ ਹੁੰਦੇ ਸਨ ਵੀ ਕਿੰਨਾ ਕੁ ਕੰਮ ਹੋਇਆ ਤੇ ਕਿੰਨਾ ਰਹਿ ਰਿਹਾ। ਇਸੇ ਤਰ੍ਹਾਂ ਨਾਲ ਪਤਵੰਤੇ ਸੱਜਣ ਅੰਮ੍ਰਿਤ ਵੇਲੇ ਪਰਿਕਰਮਾ ਕਰ ਰਹੇ ਨੇ ਤੇ ਬੇਰ ਦੇ ਕੋਲ ਪਹੁੰਚਦੇ ਨੇ, ਇੱਕ ਬਾਹਮਣ ਸਾਲਗ੍ਰਾਮ ਦੀ ਸੇਵਾ ਕਰ ਰਿਹਾ ਤੇ ਆਰਤੀ ਪੂਜਾ ਕਰ ਰਿਹਾ। ਉਹਦੇ ਮਨ ਵਿੱਚ ਸ਼ੰਕਾ ਆਇਆ ਵੀ ਸਤਿਗੁਰੂ ਮੱਥਾ ਨਹੀਂ ਟੇਕ ਕੇ ਗਏ। ਤੇ ਉਸੇ ਤਰ੍ਹਾਂ ਸ਼ਾਮ ਨੂੰ ਜਦੋਂ ਸਤਿਗੁਰੂ ਆਏ ਤੇ ਫਿਰ ਉਹਨੇ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ ਵੀ ਚੰਗੇ ਨੇ, ਚੰਗੇ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਨੇ, ਇੱਥੇ ਨਮਸਕਾਰ ਸਾਲਗ੍ਰਾਮ ਨੂੰ ਨਹੀਂ ਕਰਕੇ ਜਾਂਦੇ। ਸਤਿਗੁਰੂ ਉਵੇਂ ਕਿਸੇ ਨੂੰ ਪ੍ਰਵਚਨ ਨਹੀਂ ਕਦੇ ਕਰਦੇ ਹੁੰਦੇ ਸਨ ਜਦੋਂ ਪਰਿਕਰਮਾ ਕਰਨੀ ਜਾਂ ਸੇਵਾ ਸਿਮਰਨ ਕਰਨਾ, ਸਿਰਫ ਸੰਗਤ ਰੂਪ ਵਿੱਚ ਹੀ ਬਚਨ ਕਰਦੇ ਸਨ। ਤੇ ਉਸ ਸਮੇਂ ਉਸ ਬ੍ਰਾਹਮਣ ਨੂੰ ਸਤਿਗੁਰਾਂ ਨੇ ਅੱਜ ਦਾ ਪਾਵਨ ਸ਼ਬਦ ਉਚਾਰਨ ਕਰਕੇ ਵੀ ਕਿਹੜਾ ਸਾਲਗ੍ਰਾਮ ਅਸੀਂ ਪੂਜਦੇ ਹਾਂ ਤੇ ਕਿਹਦੀ ਸੇਵਾ ਕਰਦੇ ਹਾਂ ਤੇ ਕਿਹਦਾ ਇਸ਼ਨਾਨ ਕਰਕੇ ਕਿਹਦੇ ਵਿੱਚ ਸੁੱਚੇ ਹੁੰਦੇ ਹਾਂ, ਇਹ ਸਤਿਗੁਰਾਂ ਨੇ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਉਸ ਪ੍ਰਥਾਏ ਉਚਾਰਨ ਕੀਤਾ, ਉਹ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਲੜੀਵਾਰ ਦਾ 90 ਨੰਬਰ ਆਸਾ ਰਾਗ ਦਾ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 393 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਾਲਗ੍ਰਾਮ ਹਮਾਰਾ ਸੇਵਾ। ਕਹਿੰਦੇ ਬਾਮਨ ਜੀ, ਤੁਸੀਂ ਸੇਵਾ ਕਰਦੇ ਹੋ ਸਾਲਗ੍ਰਾਮ ਦੀ, ਮੁਬਾਰਕ ਹੈ, ਪਰ ਸਾਡੇ ਲਈ ਸਾਲਗ੍ਰਾਮ ਹਮਾਰਾ ਸੇਵਾ, ਸੰਗਤ ਦੀ ਸੇਵਾ ਕਰਨੀ, ਸੰਗਤ ਨੂੰ ਜਲ ਪਾਣੀ ਛਕਾਣਾ, ਸੰਗਤ ਦੇ ਜੋੜਿਆਂ ਦੀ ਸੇਵਾ ਕਰਨੀ, ਇਹ ਸਾਡੇ ਲਈ ਸੇਵਾ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਸੇਵਾ ਕੀਤੀ ਉਹ ਸਫਲੀ ਹੈ ਜਿਹਦੇ ਨਾਲ ਹਉਮੈ ਵੀ ਧੋਤੀ ਜਾਏ। ਕਹਿੰਦੇ ਪੰਡਤ ਜੀ, ਤੁਸੀਂ ਸੇਵਾ ਤਾਂ ਕਰਦੇ ਹੋ, ਪਰ ਇਹ ਨਾਲ ਹਉਮੈ ਮਨ ਦੀ ਮੈਲ ਜ਼ਰੂਰ ਲੱਗਦੀ ਹੈ ਵੀ ਮੈਂ ਇੰਨਾ ਜਪ ਤਪ ਕੀਤਾ, ਇੰਨੀ ਠਾਕੁਰਾਂ ਦੀ ਸੇਵਾ ਕੀਤੀ ਹੈ। ਜੋ ਕਿ ਇੱਕ ਸਮੇਂ ਧੰਨੇ ਜੱਟ ਨੂੰ ਵੀ ਸਾਲਗ੍ਰਾਮ ਕਿਸੇ ਪੰਡਤ ਨੇ ਠਹਿਰਾ ਦਿੱਤਾ ਅਣਭੁੱਲ ਦੇ ਵਿੱਚ, ਜੋ ਕਿ ਸਤਿਗੁਰ ਦੀ ਬਾਣੀ ਦਾ ਫਰਮਾਨ ਵੀ ਹੈ, ਭੋਲੇ ਭਾਏ ਮਿਲੇ ਹੈ ਰਘੁਰਾਇਆ ਧੰਨਾ ਜੱਟ। ਭੋਲੇ ਭਾਵ ਵਿੱਚ ਹੀ ਉਸਨੇ ਉਹ ਨਿਰੰਕਾਰ ਨੂੰ ਪਾ ਲਿਆ, ਪਰ ਭੋਲੇ ਭਾਵ ਵਿੱਚ ਉਹਨੂੰ ਪਤਾ ਨਹੀਂ ਸੀ ਵੀ ਲੋਕ ਵੀ ਪੂਜਾ ਕਰਦੇ ਨੇ, ਸ਼ਾਇਦ ਮੈਂ ਵੀ ਪੂਜਾ ਕਰਕੇ ਪਾ ਲਾਂ। ਤੇ ਐਸਾ ਪਾਇਆ ਹੈ, ਪ੍ਰਸ਼ਾਦੇ ਪਾਣੀ ਦਾ ਭੋਗ ਲਵਾਣਾ ਤੇ ਕਹਿਣਾ, ਭਾਈ ਜੇ ਤੂੰ ਆ ਕੇ ਛਕੇਗਾ ਠਾਕੁਰ ਤਾਂ ਮੈਂ ਛਕਾਂਗਾ, ਜੇ ਭੋਗ ਲਾਏਗਾ ਤਾਂ ਮੈਂ ਭੋਗ ਲਾਵਾਂਗਾ, ਨਹੀਂ ਤਾਂ ਮੈਂ ਵੀ ਹੱਠ ਤੇ ਬੈਠਾ, ਮੈਂ ਵੀ ਛੱਡਣਾ ਨਹੀਂ। ਕਿਉਂਕਿ ਜੱਟ ਬਿਰਤੀ ਹੁੰਦੀ ਹੈ, ਜਿੱਥੇ ਠਣ ਲਈ ਉੱਥੇ ਠਾਣ ਲਈ ਹੈ। ਤੇ ਫਿਰ ਜਦੋਂ ਠਾਕੁਰ ਨੇ ਪ੍ਰਗਟ ਹੋ ਕੇ ਭੋਗ ਲਵਾਣਾ ਕੀਤਾ ਤੇ ਧੰਨੇ ਜੱਟ ਨੇ ਸਹਿਜ ਸੁਭਾਅ ਵਿੱਚ ਹੀ ਕਿਹਾ, ਕਹਿੰਦੇ ਅੱਜ ਪਕੜਿਆ ਗਿਆ ਤੇ ਭੋਗ ਲਵਾਂਦਾ, ਆ ਜਾ ਸੇਵਾ ਕਰ, ਮੇਰੇ ਸਾਹਮਣੇ ਬੈਠ ਕੇ ਭੋਗ ਲਾਣਾ ਕਰ। ਉਸ ਸਮੇਂ ਧੰਨੇ ਜੱਟ ਨੂੰ ਦਰਸ਼ਨ ਹੋਏ ਨੇ ਨਾਰਾਇਣ ਦੇ। ਐਵੇਂ ਨਹੀਂ ਸਤਿਗੁਰਾਂ ਨੇ ਕਿਹਾ ਵੀ ਧੰਨੇ ਦੀਆਂ ਗਊਆਂ ਵੀ ਚਾਰੀਆਂ ਨੇ ਤੇ ਧੰਨੇ ਦੇ ਖੇਤਾਂ ਦੀ ਵੀ ਰਖਵਾਲੀ ਕੀਤੀ ਹੈ, ਪਰ ਭੋਲੇ ਭਾਵ ਵਿੱਚ। ਗੋਬਿੰਦ ਪ੍ਰੇਮ ਭਾਉ ਕਾ ਭੁੱਖਾ, ਉਹ ਪ੍ਰੇਮਾ ਭਗਤੀ ਦਾ ਭੁੱਖਾ। ਕਹਿੰਦੇ ਭਾਈ ਪੰਡਤ ਜੀ, ਤੁਸੀਂ ਸਾਲਗ੍ਰਾਮ ਦੀ ਸੇਵਾ ਕਰਦੇ ਹੋ, ਸਾਡੇ ਲਈ ਗੁਰੂ ਦੀ ਸੇਵਾ, ਗੁਰੂ ਦੇ ਆਸ਼ੇ ਮੁਤਾਬਕ ਜ਼ਿੰਦਗੀ ਬਸਰ ਕਰਨੀ, ਇਹ ਸਾਡੇ ਲਈ ਸਭ ਤੋਂ ਵੱਡਾ ਸਾਲਗ੍ਰਾਮ ਹੈ। ਪੂਜਾ ਅਰਚੈ ਬੰਦਨ ਦੇਵਾ। ਰਹਾਉ। ਤੁਸੀਂ ਪੂਜਾ ਕਰਦੇ ਹੋ, ਅਸੀਂ ਉਹਦੀ ਸਿਫਤ ਸ਼ਲਾਘਾ ਰੂਪੀ ਪੂਜਾ ਕਰਦੇ ਹਾਂ। ਅਰਚਨਾ ਕਰਦੇ ਹੋ, ਆਰਤੀ ਕਰਦੇ ਹੋ, ਤੇ ਕਹਿੰਦੇ ਜਿਹਨੂੰ ਸਤਿਗੁਰੂ ਨਾਨਕ ਸਾਹਿਬ ਕਹਿੰਦੇ ਨੇ ਨਾ ਵੀ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਲ ਆਨ ਲੋ ਪਵਨ ਚਵਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਕਹਿੰਦੇ ਕੈਸੀ ਆਰਤੀ ਹੋ ਰਹੀ ਹੈ, ਦੇਖੋ ਆਕਾਸ਼ ਰੂਪੀ ਥਾਲ ਹੈ, ਇਹਦੇ ਵਿੱਚ ਸੂਰਜ ਤੇ ਚੰਦਰਮਾ ਰੂਪੀ ਦੀਵੇ ਨੇ, ਹਵਾ ਰੂਪੀ ਚੋਰ ਝੱਲ ਰਿਹਾ ਤੇ ਸਾਰੀ ਕੁੱਲ ਜਹਾਨ ਦੀ ਕਾਇਨਾਤ ਉਸ ਅਕਾਲ ਪੁਰਖ ਦੀ ਆਰਤੀ ਕਰਦੀ ਹੈ। ਪੰਡਤ ਜੀ ਮੈਂ ਵੀ ਉਹੀ ਆਰਤੀ ਕਰਦਾ, ਮੈਂ ਵੀ ਉਹਦੀ ਆਰਤੀ ਕਰਦਾ, ਉਹਦਾ ਹਰ ਜਸ ਕਰਦਾ, ਆਪ ਵੀ ਜਪਦਾ ਤੇ ਹੋਰਨਾਂ ਨੂੰ ਵੀ ਜਪਾਣਾ ਕਰਦਾ। ਬੰਧਨ ਦੇਵਾ ਭਾਵ ਜਿਹੜਾ ਬੰਧਨਾਂ ਤੋਂ ਛੁਡਾਉਣ ਵਾਲਾ ਪਰਮਾਤਮਾ ਹੈ, ਉਹਦੀ ਤੇ ਸੇਵਾ ਕਰਨਾ ਕਰਦਾ, ਉਹਨੂੰ ਜਪਣਾ ਕਰਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਅੱਠ ਪਹਿਰ ਉਦਕ ਇਸਨਾਨੀ। ਕਹਿੰਦੇ ਅੱਠੋਂ ਪਹਿਰ, ਹੁਣ ਕਵਾਂਗੇ ਜੀ ਚਾਰ ਪਹਿਰ ਦਿਨ ਦੇ ਤਾਂ ਮੰਨ ਲਏ, ਅੱਠੋਂ ਪਹਿਰ ਭਾਈ ਸਰੀਰ ਵਿੱਚ ਵੀ ਤਾਂ ਅੱਠੋਂ ਪਹਿਰ ਬਲੱਡ ਚੱਲਦਾ ਹੈ, ਸਰੀਰ ਦੇ ਸਵਾਸ ਵੀ ਤਾਂ ਅੱਠੋਂ ਪਹਿਰ ਚੱਲਦੇ ਨੇ। ਸਾਡੀ ਇਹ ਥੋੜੀ ਨਾ ਸੁੱਤਿਆਂ ਪਿਆਂ ਬੋਡੀ ਕੰਮ ਕਰਨਾ ਵਰਕ ਕਰਨਾ ਛੱਡ ਦਿੰਦੀ ਹੈ, ਕਿਉਂਕਿ ਜਿਸ ਦਿਨ ਵਰਕ ਕਰਨਾ ਕੰਮ ਕਰਨਾ ਬੋਡੀ ਨੇ ਛੱਡ ਦਿੱਤਾ, ਮਿੱਟੀ ਬਣ ਜਾਏਗੀ। ਸਤਿਗੁਰੂ ਕਹਿੰਦੇ ਨੇ ਅੱਠੋਂ ਪਹਿਰ ਜਿਵੇਂ ਨਿੰਦਿਆ ਚੁਗਲੀ ਵਿੱਚ ਤਪਸ਼ ਵਿੱਚ ਰਹਿਣਾ ਹੈ ਨਾ, ਈਰਖਾ ਦੀ ਅੱਗ ਵਿੱਚ ਰਹਿਣਾ ਹੈ ਨਾ, ਇਸੇ ਤਰ੍ਹਾਂ ਮੈਂ ਵੀ ਅੱਠੋਂ ਪਹਿਰ ਨਾਮ ਵਿੱਚ ਰਹਿਣਾ। ਆਠ ਪਹਿਰ ਉਦਕ ਇਸ਼ਨਾਨੀ। ਕਹਿੰਦੇ ਜੇ ਅੱਠੋਂ ਪਹਿਰ ਜਲ ਧਾਰਿਆਂ ਨਾਲ ਮਿਲਦਾ ਹੈ ਤੇ ਕਹਿੰਦੇ ਮੈਂ ਤਾਂ ਅੱਠੋਂ ਪਹਿਰ ਹੀ ਜਲ ਧਾਰਾ ਕਰਦਾ। ਕਹਿਣ ਦਾ ਮਤਲਬ ਕਹਿੰਦੇ ਜਿਹੜੀ ਮਨ ਦੀ ਮੈਲ ਹੈ ਨਾ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਮਤ ਦੀ ਮੈਲ ਹੈ ਇਹ, ਮੈਂ ਅੱਠੋਂ ਪਹਿਰ ਨਾਮ ਦੇ ਵਿੱਚ ਇਸ਼ਨਾਨ ਕਰਕੇ ਇਹਨੂੰ ਧੋਣਾ ਕਰਦਾ। ਸਦ ਹੀ ਭੋਗ ਲਗਾਏ ਸੋ ਗਿਆਨੀ। ਹਮੇਸ਼ਾ ਜਿਹੜੇ ਗਿਆਨਵਾਨ ਨੇ ਸੇਵਾ ਸਿਮਰਨ ਬੰਦਗੀ ਇਹਦਾ ਭੋਗ ਉਸ ਠਾਕੁਰ ਨੂੰ, ਉਸ ਸਾਲਗ੍ਰਾਮ ਨੂੰ ਲਵਾਉਂਦੇ ਨੇ। ਇਹ ਮੇਰੀ ਵੀ ਸੇਵਾ, ਇਹ ਮੇਰੀ ਵੀ, ਸਤਿਗੁਰੂ ਕਹਿੰਦੇ ਨੇ ਇਹ ਮੇਰੀ ਵੀ ਇਸੇ ਤਰ੍ਹਾਂ ਮੈਂ ਆਰਤੀ ਉਸ ਨਿਰੰਕਾਰ ਦੀ ਉਤਾਰਨਾ, ਮੇਰੀ ਵੀ ਇਹੀ ਬਿਰਥਾ ਹੈ। ਬਿਰਥਾ ਕਾਹੂ ਛੋਟੈ ਨਹੀਂ। ਕਹਿੰਦੇ ਭਾਈ ਜਿਹੜਾ ਪ੍ਰਮਾਤਮਾ ਹੈ ਬਿਰਥਾ ਕਾਹੂ, ਉਸ ਤੋਂ ਬਿਨਾ ਕੋਈ ਨਹੀਂ ਹੈ ਸੰਸਾਰ ਵਿੱਚ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ।
ਜੋ ਕੁਝ ਜੀਵ ਹੈ, ਇੱਕ ਨਹੀਂ ਕਰੋੜਾਂ ਅਰਬਾਂ ਖਰਬਾਂ, ਕੋਈ ਗਿਣਤਗਾਰੀ ਨਹੀਂ, ਜਿਹਨੂੰ ਸਤਿਗੁਰਾਂ ਨੇ ਲਫ਼ਜ਼ ਵਰਤਿਆ ਕੋਟ, ਕਰੋੜਾਂ ਜੀਵ ਨੇ, ਗਿਣਤਗਾਰੀ ਤੋਂ ਪਰੇ ਅਸੰਖ। ਕਹਿੰਦੇ ਜਿਹੜੇ ਗਿਣਤਗਾਰੀ ਤੋਂ ਪਰੇ ਨੇ, ਬਿਰਥਾ ਕਾਹੂ ਛੋਡੈ ਨਹੀਂ, ਕਿਸੇ ਨੂੰ ਵੀ ਬਿਰਥਾ ਨਹੀਂ ਛੱਡਦਾ, ਸਭ ਨੂੰ ਰਿਜ਼ਕ ਦਿੰਦਾ ਹੈ, ਸਭ ਦੀ ਪ੍ਰਤਪਾਲਨਾ ਕਰਦਾ ਹੈ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਸਵਾਸ ਸਾਸ ਸਾਂਭ ਰਿਹਾ। ਕਹਿੰਦੇ ਉਹ ਕਿਸੇ ਨੂੰ ਵੀ ਆਪਣੀ ਬਖਸ਼ਿਸ਼ ਤੋਂ ਵਾਂਝਾ ਨਹੀਂ ਰੱਖਦਾ। ਉਹ ਗੱਲ ਵੱਖਰੀ ਹੈ, ਕੋਈ ਸੇਵਾ ਸਿਮਰਨ ਕਰਕੇ ਨਜ਼ਦੀਕ ਹੋ ਜਾਂਦਾ ਹੈ, ਕੋਈ ਮੇਰੇ ਵਰਗਾ ਦੂਰ ਹੋ ਜਾਂਦਾ ਹੈ। ਬਹੁਰ ਬਹੁਰ ਤਿਸ ਲਾਗੈ ਪਾਈ। ਕਹਿੰਦੇ ਮੁੜ ਮੁੜ ਕੇ ਫਿਰ ਉਸ ਪ੍ਰਮਾਤਮਾ ਦੇ ਉਸ ਸਿਮਰਨ ਦੇ ਵਿੱਚ ਜੁੜਦੇ ਨੇ, ਉਹਦੇ ਵਿੱਚ ਲੱਗੇ ਰਹਿੰਦੇ ਨੇ। ਸਾਲਗਰਾਮ ਹਮਾਰੇ ਸੇਵਾ ਪੂਜਾ ਅਰਚਾ ਬੰਦਨ ਦੇਵ ਰਾਮ। ਕਹਿੰਦੇ ਭਾਈ ਸੇਵਾ ਕਰਨੀ, ਗਰੀਬਾਂ ਤੇ ਦਇਆ ਕਰਨੀ, ਗਰੀਬਾਂ ਦੀ ਸੇਵਾ ਕਰਨੀ, ਸੰਗਤਾਂ ਦੇ ਜੋੜੇ ਝਾੜਨੇ, ਜਲ ਪਾਣੀ ਦੀ ਪੱਖੇ ਦੀ ਸੇਵਾ ਕਰਨੀ, ਇਹ ਮੇਰੇ ਲਈ ਸਾਲਗ੍ਰਾਮ ਹੈ। ਤੇ ਪ੍ਰਮਾਤਮਾ ਦੀ ਬੰਦਗੀ ਰੂਪੀ ਪੂਜਾ ਤੇ ਅਰਦਾਸ ਰੂਪੀ ਬੇਨਤੀ ਹੈ। ਤੇ ਸਤਿਗੁਰੂ ਕਹਿੰਦੇ ਨੇ ਇਹੀ ਮੇਰੇ ਲਈ ਬੰਧਨਾਂ ਤੋਂ ਮੁਕਤ ਕਰਨ ਵਾਲੇ ਦੀ ਆਰਤੀ ਹੈ, ਇਹੀ ਉਸ ਦੀ ਸੇਵਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ ਤੇ ਉਹ ਕੈਸਾ ਹੈ ਤੇ ਕਿਸ ਤਰ੍ਹਾਂ ਉਹਦੀ ਆਰਤੀ ਇਸ ਸੰਸਾਰ ਵਿੱਚ ਹੋ ਰਹੀ ਹੈ, ਹੋਰ ਵਿਸਤਾਰ ਨਾਲ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਘੰਟਾ ਜਾ ਕਾ ਸੁਣੀਐ ਚਹੁ ਕੁੰਟ। ਕਹਿੰਦੇ ਭਾਈ ਘੰਟਾ ਭਾਵ ਉਹ ਜਿਹੜਾ ਹੈ ਘਟ ਘਟ ਕੇ ਅੰਤਰ ਕੀ ਜਾਣਤ, ਜਹ ਜਹ ਪੇਖੋ ਤਹ ਹਜੂਰ ਦੂਰ ਕਤਹੁ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨਸ ਜਾਏ ਸੋ ਅਲਪ ਮੈਂ ਅਲਪ ਸੁਖ ਭਣੀਐ। ਕਹਿੰਦੇ ਭਾਈ ਉਹ ਪਰਮਾਤਮਾ ਘਟ ਘਟ ਜਿੱਥੇ ਵੀ ਦੇਖਣਾ ਕਰਦਾ ਉੱਥੇ ਉਹ ਵਸ ਰਿਹਾ। ਜਿਹੜੇ ਵੀ ਜੀਵ ਵਿੱਚ ਦੇਖਦਾ ਉਹਦਾ ਦੀਦਾਰਾ ਹੀ ਹੋ ਰਿਹਾ। ਸੁਣੀਐ ਚਹੁ ਕੁੰਟ, ਚਾਰਾਂ ਕੁੰਡਾਂ ਚਾਰਾਂ ਦਿਸ਼ਾਵਾਂ ਵਿੱਚ ਵੀ ਉਹਦਾ ਹੀ ਵਾਜਾ ਵੱਜ ਰਿਹਾ। ਉਹੀ ਸਭ ਨੂੰ ਸਰਗੁਣ ਨਿਰਗੁਣ ਰੂਪ ਹੋ ਕੇ ਸਾਂਭ ਰਿਹਾ ਤੇ ਪ੍ਰਤਪਾਲਨਾ ਕਰ ਰਿਹਾ ਹੈ। ਉਹਦਾ ਵਾਜਾ ਭਾਵ ਉਹਦਾ ਹੀ ਅੰਸ਼ ਹੈ, ਹਰ ਇੱਕ ਕਾਇਨਾਤ ਦਾ ਜੀਵ ਉਹਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਆਸਣ ਜਾ ਕਾ ਸਦਾ ਬੈਕੁੰਠ। ਉਸ ਪ੍ਰਮਾਤਮਾ ਦਾ ਜਿਹੜਾ ਆਸਣ ਭਾਵ ਜਿਹੜਾ ਉਹਦਾ ਟਿਕਾਣਾ ਹੈ ਉਹ ਨਾਸ਼ ਤੋਂ ਰਹਿਤ ਹੈ, ਸਦਾ ਬੈਕੁੰਠ।
ਬੈਕੁੰਠ ਭਾਵ ਜਿਹੜਾ ਨਾਸ਼ ਤੋਂ ਰਹਿਤ, ਜਿੱਥੇ ਤੱਕ ਮਨੁੱਖ ਦੀ ਗਮਤਾ ਨਹੀਂ ਹੈ, ਜਿੱਥੇ ਕੋਈ ਮਾਇਆ ਨਹੀਂ ਵਿਆਪਦੀ, ਜਿੱਥੇ ਕੋਈ ਡਰ, ਕੋਈ ਸੰਸਾ ਨਹੀਂ ਵਿਆਪਦਾ, ਉਹ ਆਸਣ, ਉਹ ਸਤਿਗੁਰੂ ਕਹਿੰਦੇ ਨੇ ਨਾਸ਼ ਤੋਂ ਰਹਿਤ ਸਰਾਂ ਹੈ, ਜਿੱਥੇ ਆਨੰਦ ਵਿੱਚ ਮਨੁੱਖ ਟਿਕ ਜਾਂਦਾ ਹੈ ਸਤਿਗੁਰੂ ਦੀ ਬਖਸ਼ਿਸ਼ ਨਾਲ। ਜਾ ਕਾ ਚਵਰ ਸਭ ਊਪਰ ਝੋਲੈ। ਕਹਿੰਦੇ ਜੇ ਭਾਈ ਜੇ ਸਾਡੇ ਪ੍ਰਮਾਤਮਾ ਦਾ ਪ੍ਰਤਾਪ ਰੂਪੀ ਚਵਰ ਜਿਹੜਾ ਭਾਵ ਸਾਰਿਆਂ ਤੇ ਝੁੱਲ ਰਿਹਾ, ਭਾਵ ਸਾਰਿਆਂ ਤੇ ਰਹਿਮਤਾਂ ਕਰਦਾ, ਜੇ ਰਹਿਮਤ ਨਾ ਕਰੇ ਤੇ ਸਤਿਗੁਰੂ ਕਹਿੰਦੇ ਨੇ ਲੇਖੈ ਕਤੈ ਨਾ ਛੂਟੀਐ ਖਿਨ ਖਿਨ ਭੁੱਲਣ ਹਾਰ। ਜੇ ਲੇਖੇ ਜੋਖੇ ਜਾਏ, ਜੇ ਰਹਿਮਤ ਨਾ ਕਰੇ ਤੇ ਕਹਿੰਦੇ ਇੱਕ ਇੱਕ ਲੇਖੇ ਦਾ ਹਿਸਾਬ ਦੇਣਾ ਇੱਕ ਇੱਕ ਬੰਦ ਕੱਟ ਕੇ ਵੀ ਪੂਰਾ ਨਹੀਂ ਆਉਂਦਾ, ਕਿਉਂਕਿ ਅਸੀਂ ਜਾਣੇ ਅਣਜਾਣੇ ਵਿੱਚ ਇੱਕ ਨਹੀਂ ਅਨੇਕਾਂ ਗਲਤੀਆਂ ਕਰਦੇ ਹਾਂ। ਸਾਡੇ ਮਾਪਦੰਡ ਤੇ ਸਹੀ ਹੋ ਸਕਦਾ, ਜ਼ਰੂਰੀ ਨਹੀਂ ਹੈ ਵੀ ਨਿਰੰਕਾਰ ਦੇ ਮਾਪਦੰਡ ਤੇ ਵੀ ਸਹੀ ਹੋਵੇ। ਤੇ ਸਤਿਗੁਰੂ ਕਹਿੰਦੇ ਨੇ ਆਸਣ ਜਾ ਕਾ ਸਦਾ ਬੈਕੁੰਠ, ਜਾ ਕਾ ਚਵਰ ਸਭ ਉੱਪਰ ਚੱਲੇ ਝੂਲੇ। ਜਿਹਦਾ ਪ੍ਰਤਾਪ, ਜਿਹਦੀ ਰਹਿਮਤ ਸਾਰੀ ਕਾਇਨਾਤ ਤੇ ਝੁੱਲ ਰਹੀ ਹੈ, ਸਾਰਿਆਂ ਤੇ ਰਹਿਮਤ ਕਰਦਾ ਹੈ। ਕਿਵੇਂ ਰਹਿਮਤ ਕਰਦਾ ਹੈ? ਇਹ ਹਵਾ ਰੂਪੀ, ਪੌਣ ਰੂਪੀ ਗੁਰੂ ਸਾਨੂੰ ਪ੍ਰਤਪਾਲ ਦਾ ਸਵਾਸ ਦੇ ਕੇ ਫ੍ਰੀ ਫੰਡ, ਕੋਈ ਸਵਾਸ ਅਮੀਰ ਵੀ ਲੈ ਰਿਹਾ, ਗਰੀਬ ਵੀ ਲੈ ਰਿਹਾ, ਸਾਕਤ ਵੀ ਲੈ ਰਿਹਾ, ਮਨਮੁਖ ਵੀ ਲੈ ਰਿਹਾ ਤੇ ਗੁਰਮੁਖ ਵੀ ਲੈ ਰਿਹਾ। ਇਹ ਤਾਂ ਕਿਸੇ 'ਚ ਫਰਕ ਨਹੀਂ ਨਾ ਹਵਾ ਦਾ। ਪਾਣੀ ਹਰ ਕੋਈ ਪੀ ਰਿਹਾ ਤੇ ਪਾਣੀ ਵਿੱਚ ਵੀ ਤਾਂ ਕੋਈ ਭਿੰਨਤਾ ਨਹੀਂ ਨਾ, ਸਭ ਲਈ ਇੱਕ ਸਮਾਨ ਹੈ। ਜਿਹਨੂੰ ਸਤਿਗੁਰੂ ਦੀ ਬਾਣੀ ਜਪਜੀ ਸਾਹਿਬ ਕਹਿੰਦੇ ਆ ਨਾ ਬਾਣੀ 'ਚ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗੁਰੂ ਰੂਪ ਹੋ ਕੇ ਸਾਂਭ ਰਿਹਾ। ਫਿਰ ਅਸੀਂ ਕਹਿ ਦਈਏ ਵੀ ਉਹਦਾ ਚੋਰ ਨਹੀਂ ਝੁੱਲ ਰਿਹਾ। ਜੇ ਚੋਰ ਨਹੀਂ ਝੁੱਲ ਰਿਹਾ ਤਾਂ ਭਾਈ ਹਵਾ ਜਿਹੜੀ ਹੈ, ਹਵਾ ਬੰਦ ਹੋਣੀ ਚਾਹੀਦੀ ਹੈ। ਹਵਾ ਦਾ ਸਵਾਸ ਇੱਕ ਸਾਰ ਹੈ ਸਭ ਲਈ ਆਕਸੀਜਨ। ਉਹ ਗੱਲ ਵੱਖਰੀ ਹੈ ਜਿਹਨੂੰ ਸਤਿਗੁਰੂ ਕਹਿੰਦੇ ਨੇ ਕੁਦਰਤ ਕਰਕੇ ਵਸਿਆ ਸੋਏ, ਕੁਦਰਤ ਦੀ ਪਾਇਆਂ ਕਰਕੇ ਵਸਿਆ। ਜੇ ਦਰਖਤ ਨਾ ਹੋਣਗੇ ਤੇ ਤੇਰੀ ਹਵਾ ਤੂੰ ਆਪਣੇ ਹੱਥੀਂ ਆਪ ਵੱਢ ਰਿਹਾ, ਆਪਣੇ ਸਵਾਸਾਂ ਦਾ ਆਪ ਘਾਣ ਕਰ ਰਿਹਾ, ਕੋਈ ਨਹੀਂ ਕਰ ਰਿਹਾ, ਕਿਉਂਕਿ ਉਹਨੇ ਤਾਂ ਸਾਰੀ ਬਨਸਪਤੀ ਬਣਾਈ ਹੈ, ਕੁਝ ਸੋਚ ਕੇ ਬਣਾਈ ਹੈ। ਹਰੇਕ ਦਾ ਇੱਕ ਆਪ ਦਾ ਮਾਇਨੇ ਅਰਥ ਹੈ, ਹਰੇਕ ਦਾ ਆਪੋ ਆਪਣਾ ਅਰਥ ਹੈ ਜਿਹੜੀ ਵੀ ਚੀਜ਼ ਸੰਸਾਰ ਵਿੱਚ ਬਣੀ। ਸਤਿਗੁਰੂ ਕਹਿੰਦੇ ਨੇ ਜਾ ਕਾ ਚਵਰ ਸਭ ਉੱਪਰ ਝੂਲੈ, ਸਾਰਿਆਂ ਤੇ ਬਖਸ਼ਿਸ਼ ਰਹਿਮਤ ਇੱਕ ਸਮਾਨ ਹੁੰਦੀ ਹੈ। ਤਾ ਕਾ ਧੂਪ ਸਦਾ ਪਰਫੁੱਲੈ, ਤਾ ਕਾ ਧੂਪ, ਧੂਪ ਦਾ ਕਹਿਣ ਦਾ ਭਾਵ ਹੈ ਭਾਈ ਜਿੰਨੇ ਵੀ ਨੇ ਉਹਦਾ ਜਸ ਰੂਪੀ ਹਮੇਸ਼ਾ ਉਹਦੀ ਹਰਜਸ ਵਡਿਆਈ ਕਰਦੇ ਨੇ। ਹਰਜਸ ਰੂਪੀ ਜਿਹੜਾ ਉਹਦਾ ਆਨੰਦ ਹੈ, ਉਹ ਸਦਾ ਵੱਧਦਾ ਰਹਿੰਦਾ, ਘਟਦਾ ਨਹੀਂ। ਘਟ ਘਟ ਸੰਪਟ ਹੈ ਰੇ ਜਾ ਕਾ। ਕਹਿੰਦੇ ਘਟ ਘਟ ਹਰੇਕ ਹਿਰਦਿਆਂ ਵਿੱਚ, ਹਰੇਕ ਹਿਰਦੇ ਵਿੱਚ, ਚਾਰੇ ਖਾਣੀਆਂ ਵਿੱਚ ਤੇ ਸਾਰਿਆਂ ਵਿੱਚ ਉਹ ਆਪ ਹੀ ਸੰਪਟ ਭਾਵ ਡੁੱਬਿਆ, ਆਪ ਹੀ ਇੱਕ ਮਿੱਕ ਹੈ। ਅਭਾਗ ਸਭਾ ਸੰਗ ਹੈ ਸਾਧਾ। ਅਭਾਗ ਭਾਵ ਸਾਧਾਂ ਦੀ ਸੰਗਤ ਜਿਹੜੀ ਹੈ, ਉਹ ਭਾਵ ਸਾਧ ਸੰਗਤ ਰੂਪੀ ਜਿਹੜਾ ਨਾਸ਼ ਤੋਂ ਰਹਿਤ ਸਭਾ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਬਖਾਨੀਐ। ਕਹਿੰਦੇ ਸਤ ਸੰਗਤ ਰੂਪੀ ਇਹ ਸਭਾ ਜਿਹੜੀ ਨਾਸ਼ ਤੋਂ ਰਹਿਤ ਹੈ, ਜਿੱਥੇ ਕਾਲ ਨਹੀਂ ਵਿਆਪਦਾ, ਜਿੱਥੇ ਕਿਸੇ ਤਰ੍ਹਾਂ ਦਾ ਸੋਗ ਨਹੀਂ ਵਿਆਪਦਾ, ਕਹਿੰਦੇ ਇਹ ਉਹਦੀ ਸਭਾ ਰੂਪੀ ਕੀਰਤਨ ਹੈ। ਆਰਤੀ ਕੀਰਤਨ ਸਦਾ ਆਨੰਦ। ਕਹਿੰਦੇ ਭਾਈ ਉਹ ਆਰਤੀ ਕਿਵੇਂ ਕਰਦੇ ਆ? ਕਹਿੰਦੇ ਜਿਵੇਂ ਅਸੀਂ ਪੰਡਤ ਜੀ ਤੁਸੀਂ ਥਾਲ ਘੁਮਾ ਕੇ ਆਰਤੀ ਕਰ ਰਹੇ ਹੋ, ਇਸ ਤਰ੍ਹਾਂ ਉਹ ਆਰਤੀ ਕਿਹੜੀ ਹੈ? ਕੀਰਤਨ ਰੂਪੀ ਹੈ। ਉਹਦੀ ਵਡਿਆਈ ਕਰਨੀ, ਉਹਦੀ ਸਿਫਤ ਕਰਨੀ, ਉਹਦੀ ਸ਼ਲਾਘਾ ਕਰਨੀ ਤੇ ਇਹ ਮਨ ਨੂੰ ਆਨੰਦ ਮਿਲਦਾ ਹੈ, ਇਹੀ ਸਾਡੀ ਆਰਤੀ ਹੈ। ਮਹਿਮਾ ਸੁੰਦਰ ਸਦਾ ਬੇਅੰਤ। ਉਹਦੀ ਮਹਿਮਾ ਬੜੀ ਬੇਅੰਤ ਹੈ, ਬੜੀ ਸੁੰਦਰ ਹੈ। ਉਹ ਨਾਸ਼ਵੰਤ ਤੋਂ ਰਹਿਤ ਹੈ, ਗਮਤਾ ਤੋਂ ਵੀ ਰਹਿਤ ਹੈ, ਉਹ ਐਸਾ ਸਮਰੱਥ ਹੈ। ਜਿਹਨੂੰ ਸਤਿਗੁਰੂ ਨੇ ਬਾਣੀ 'ਚ ਬਾਰ-ਬਾਰ ਕਿਹਾ ਨਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਕਹਿੰਦੇ ਭਾਈ ਉਹ ਆਪ ਹੀ ਆਪਣੀ ਆਰਤੀ ਉਤਾਰ ਰਿਹਾ, ਅਸੀਂ ਤਾਂ ਸਿਰਫ ਉਹਦਾ ਹਰਜਸ ਕਰ ਰਹੇ ਹਾਂ, ਉਹਦੀ ਸੇਵਾ ਸਿਮਰਨ, ਉਹਦੇ ਦੱਸੇ ਰਸਤੇ ਤੇ ਤੁਰ ਰਹੇ ਹਾਂ। ਜਿਸ ਹੈ ਪ੍ਰਾਪਤ ਤਿਸ ਹੀ ਲਹਿਣਾ। ਕਹਿੰਦੇ ਅਖੀਰਲੀਆਂ ਪੰਕਤੀਆਂ ਵਿੱਚ ਸਮਾਪਤੀ ਤੇ ਗਿਆਨ ਦਿੰਦੇ ਨੇ ਸਤਿਗੁਰੂ। ਕਹਿੰਦੇ ਜਿਸ ਹੈ ਪ੍ਰਾਪਤ, ਜਿਹਨੂੰ ਮਿਲਿਆ ਤਿਸ ਹੀ ਲਹਿਣਾ, ਉਹੀ ਉਹ ਲੈ ਸਕਦਾ। ਇਹ ਨਹੀਂ ਜਲ ਨਹੀਂ ਡੁੱਬੈ, ਤਸਕਰ ਨਹੀਂ ਲੇਵੈ, ਪਾਹੇ ਨਾ ਸਾਕੈ ਜਾਲੇ। ਕਹਿੰਦੇ ਐਸਾ ਧਨ ਹੈ ਇਹ ਜਿਹਨੂੰ ਨਾ ਤਾਂ ਜਲ ਡੁਬੋ ਸਕਦਾ, ਨਾ ਚੋਰੀ ਚੋਰ ਕਰ ਸਕਦਾ, ਨਾ ਇਹਨੂੰ ਹਵਾ ਦਾ ਤੇਗ ਵੇਗ ਉਡਾ ਸਕਦਾ। ਸਿਮਰਨ ਕਿਹਦਾ ਉੱਡਿਆ? ਬੰਦਗੀ ਕਿਸੇ ਦੀ ਉੱਡੀ ਹੈ ਅਜੇ ਤੱਕ? ਨਹੀਂ। ਸਤਿਗੁਰੂ ਇਹੀ ਕਹਿੰਦੇ ਨੇ, ਜਿਸੈ ਪ੍ਰਾਪਤ ਤਿਸ ਹੀ ਲਹਿਣਾ। ਜਿਹਦੇ ਤੇ ਬਖਸ਼ਿਸ਼ ਹੋਈ ਹੈ, ਇਹ ਹਰ ਜਸ ਉਹੀ ਲੈ ਸਕਦਾ ਹੈ, ਉਹੀ ਹਰ ਜਸ ਦਾ ਹੱਕਦਾਰ ਹੈ। ਕਹਿਣ ਦਾ ਮਤਲਬ ਵਡਿਆਈ ਵੀ ਉਹੀ ਲੈਂਦਾ ਹੈ ਜਿਸ ਤੇ ਉਹ ਦਿਆਲੂ ਹੋ ਜਾਏ, ਪਰ ਉੱਦਮ ਕਰਨਾ ਸਾਡਾ ਫਰਜ਼ ਹੈ।
ਸੰਤ ਚਰਨ ਉਹ ਆਇਓ ਸਰਣਾ। ਕਹਿੰਦੇ ਉਹ ਸਤ ਸੰਗਤ ਰੂਪੀ ਚਰਨਾਂ ਵਿੱਚ ਆ ਕੇ ਉਹ ਸ਼ਰਨ ਵਿੱਚ ਆ ਜਾਂਦਾ ਗੁਰੂ ਦੀ, ਸਤਿਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦਾ ਹੈ। ਹਾਥ ਚੜਿਓ ਅਰ ਸਾਲਗਰਾਮ। ਜਿਹੜਾ ਸਤ ਸੰਗਤ ਵਿੱਚ ਆਂਦਾ ਭਾਈ, ਇੰਜ ਸਮਝ ਲਓ ਉਹਦੇ ਹੱਥ ਸਾਲਗਰਾਮ ਹੀ ਚੜ੍ਹ ਲਿਆ, ਭਾਵ ਉਹ ਹਰ ਸਮੇਂ ਸਿਮਰਨ ਬੰਦਗੀ ਵਿੱਚ ਲੱਗਿਆ ਰਹਿੰਦਾ ਹੈ। ਤੇ ਇੰਜ ਐ ਪੰਡਤ ਜੀ, ਤੁਸੀਂ ਆ ਸਾਲਗਰਾਮ ਦੀ ਆਰਤੀ ਕਰਦੇ ਹੋ, ਫਿਰ 24 ਘੰਟੇ ਅੱਠੋਂ ਪਹਿਰ, ਅੱਠ ਪਹਿਰ ਉਦਕ ਇਸ਼ਨਾਨੀ, ਅੱਠੋਂ ਪਹਿਰ ਨਾਮ ਦੇ ਵਿੱਚ ਇਸ਼ਨਾਨ ਕਰਦੇ ਨੇ, ਅੱਠੋਂ ਪਹਿਰ ਹਰਜਸ ਕਰਦੇ ਨੇ। ਕਹੋ ਨਾਨਕ ਗੁਰ ਕੀਨੋ ਦਾਨ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਭਾਈ, ਗੁਰ ਕੀਨੋ ਦਾਨ, ਮੇਰੇ ਗੁਰੂ ਨੇ ਮੈਨੂੰ ਦਾਨ ਦਿੱਤਾ ਹੈ, ਨਾਮ ਰੂਪੀ, ਹਰਜਸ ਰੂਪੀ, ਆਨੰਦ ਰੂਪੀ, ਕੀਰਤਨ ਵਡਿਆਈ ਸਿਫਤ ਰੂਪੀ ਇਹ ਆਨੰਦ ਦਿੱਤਾ ਹੈ। ਇਹ ਉਸੇ ਨੂੰ ਹੀ ਮਿਲਦਾ ਹੈ ਜਿਹਨੂੰ ਉਹ ਬਖਸ਼ਿਸ਼ ਕਰਦੇ, ਕਿਉਂਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ ਹੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੈ। ਇਹ ਆਨੰਦ ਹਰੇਕ ਨੂੰ ਨਹੀਂ ਮਿਲਦਾ, ਉੱਦਮ ਹਰੇਕ ਦਾ ਕਰਨਾ ਫਰਜ਼ ਹੈ। ਜਿਵੇਂ ਸਰਕਾਰੀ ਨੌਕਰੀ ਹਰੇਕ ਨੂੰ ਨਹੀਂ ਮਿਲਦੀ, ਪਰ ਉੱਦਮ ਤਾਂ ਹਰ ਕੋਈ ਕਰਦਾ ਹੈ। ਸਫਲਤਾ ਹਰੇਕ ਨੂੰ ਨਹੀਂ ਮਿਲਦੀ, ਪਰ ਕੋਸ਼ਿਸ਼ ਤਾਂ ਹਰ ਕੋਈ ਕਰਦਾ ਹੈ। ਕਹਿੰਦੇ ਇਸੇ ਤਰ੍ਹਾਂ ਮੇਰੇ ਸਤਿਗੁਰੂ ਜਿੱਥੇ ਤੂੰ ਤਰੁੱਠ ਜਾਏ, ਉਸ ਨੂੰ ਸਤ ਸੰਗਤ ਵੀ ਮਿਲਦੀ ਹੈ। ਉਸ ਸੰਗਤ ਵਿੱਚ ਆ ਕੇ ਸਾਰੇ ਚਿੰਤਾ ਝੋਰੀਆਂ ਤੋਂ ਮੁਕਤ ਵੀ ਹੋ ਜਾਂਦਾ ਹੈ, ਜੰਮਣ ਮਰਨ ਦਾ ਫਾਹ ਵੀ ਕੱਟ ਲੈਂਦਾ ਹੈ ਤੇ ਉਹਦੇ ਹੱਥ ਨਾਮ ਰੂਪੀ ਸਾਲਗਰਾਮ ਵੀ ਆ ਜਾਂਦਾ ਹੈ। ਅੱਠੋਂ ਪਹਿਰ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ, ਸੁੱਤਿਆਂ, ਅੱਠੋਂ ਪਹਿਰ ਤੇਰਾ ਹਰ ਜਸ ਕਰਦਾ ਹੈ, ਤੇਰੀ ਵਡਿਆਈ ਕਰਦਾ ਹੈ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਸੀਂ ਵੀ ਅੰਮ੍ਰਿਤ ਵੇਲੇ ਉੱਠ ਕੇ ਹਰ ਜਸ ਕਰਿਆ ਕਰੀਏ, ਸੇਵਾ ਸਿਮਰਨ ਬੰਦਗੀ ਨਾਮ ਬਾਣੀ ਨਾਲ ਜੁੜੀਏ, ਤਾਂ ਕਿ ਸਾਡਾ ਵੀ ਆਇਆ ਸਫਲਾ ਹੋ ਜਾਏ, ਕਿਧਰੇ ਸਤਿਗੁਰੂ ਦੀ ਬਾਣੀ ਦਾ ਫਰਮਾਨ ਨਾ ਵਾਪਰ ਜਾਏ। ਚੱਲੇ ਜਵਾਰੀ ਦੋਏ ਹੱਥ ਝਾਰ, ਜਿਵੇਂ ਜਵਾਰੀ ਜੂਏ ਵਿੱਚ ਹਾਰ ਜਾਂਦਾ ਹੈ, ਸ਼ਰਾਬੀ ਸ਼ਰਾਬਖਾਨੇ ਵਿੱਚ ਹਾਰ ਜਾਂਦਾ ਹੈ, ਅਸੀਂ ਆਪਣੇ ਜਿਹੜੇ ਸਵਾਸ ਬੜੇ ਵੱਡਮੁੱਲੇ ਨੇ, ਇਹ ਕਿਤੇ ਕੌਡੀਆਂ ਦੇ ਭਾਅ ਗਵਾ ਨਾ ਜਾਈਏ। ਬਿਨ ਮਜ਼ਦੂਰੀ ਭਾਰ ਬਹੁ ਪਚਾਵਣਿਆ, ਬਿਨਾਂ ਕਿਸੇ ਮਜ਼ਦੂਰੀ ਦੇ, ਬਿਨਾਂ ਕਿਸੇ ਕੰਮ ਦੇ ਅਸੀਂ ਬਿਨਾਂ ਮਤਲਬ ਦਾ ਨਿੰਦਿਆ ਚੁਗਲੀ ਦਾ ਭਾਰ ਹੀ ਨਾ ਢੋਂਦੇ ਰਹਿ ਜਾਈਏ। ਅਸੀਂ ਵੀ ਹਰ ਜਸ ਕਰੀਏ, ਨਾਮ ਵਿੱਚ ਜੁੜ ਕੇ, ਸੇਵਾ ਸਿਮਰਨ ਵਿੱਚ ਜੁੜ ਕੇ ਆਪਣਾ ਮਨੁੱਖਾ ਜਾਮਾ ਸਫਲਾ ਕਰੀਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਿਓ ਅਸੀਸ, ਕਰੋ ਅਰਦਾਸ, ਲੇਖੈ ਕਤੈ ਨ ਛੂਟੀਐ। ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।